ਲਓ ਜੀ, ਇੱਕ ਵਾਰ ਫੇਰ ਹਾਜ਼ਰ ਹਾਂ।
ਰਸ ਮਲਾਈ ਇਹ ਨਹੀਂ ਵਧੀਆ।
ਕਿਹੜੀ ਵਧੀਆ ਵੇ? ਹੈਂ?
ਇਹਦੇ ਵਿੱਚ ਗਿੱਧੀ।
ਕਹੋ, ਕਹਿਣਾ ਚਾਹੋਗੇ ਸਾਡੇ ਕੁਝ ਦਰਸ਼ਕਾਂ ਨੂੰ?
ਹਾਂ, ਹਾਂ, ਹਾਂ।
ਕੀ, ਕੀ, ਕੀ?
ਇਹ ਉਸੇ ਗੱਲ ਤੇ ਆ ਗਏ।
ਇੱਕ ਵਾਰੀ ਹੋਰ।
ਛੱਲਾ ਹੋਵੇ, ਤੂੰ ਹੋਵੇ, ਮੈਂ ਹੋਵਾਂ, ਨਾਲ ਹੋਵੇ ਪਹਾੜ ਤੇ ਮਿੱਠੂ, ਆਪਾਂ ਪਰੇ ਨਹੀਂ ਛੱਡਣਾ ਇਹਨੂੰ, ਨਾਲ ਹੀ ਨਾਲ।
ਲਓ ਜੀ, ਟ੍ਰਿਪ ਦੀ ਤਿਆਰੀ ਹੋ ਗਈ ਹੈ ਸ਼ੁਰੂ ਪੂਰੀ ਫੁੱਲ। ਬੰਦਿਆਂ ਨੇ ਸਿੱਟ ਲਿਆ ਸਮਾਨ ਪਹਿਲਾਂ ਹੀ।
ਬਿੱਲੇ ਨੂੰ ਜਾਣਦਾ?
ਬਿੱਲੇ ਨੂੰ ਜਾਣਦਾ ਤੂੰ ਬਿੱਲੇ ਨੂੰ?
ਉਹਨੂੰ ਵੀ ਜਾਣਾ।
ਬਿੱਲਾ ਕਿਹੜਾ, ਬਿੱਲਾ ਕਿਹੜਾ?
ਚੰਪਾ ਵਾਲਾ। ਉਹਨੂੰ ਨੀ ਜਾਣਦਾ ਭਾਜੀ, ਉਹਨੂੰ ਨੀ ਜਾਣਦਾ। ਉਹਨੇ ਵੱਢਣਾ ਤੈਨੂੰ।
ਆਹ ਲੈ ਲਈਏ ਇੱਕ ਡਰਾਈ।
ਲਓ ਜੀ, ਸ਼ਾਪਿੰਗ ਹੋ ਗਈ ਆ ਹੁਣ। ਇੱਧਰ ਲੱਗ ਗਏ ਆ ਬੰਦੇ ਰਗੜਨ ਰਸ ਮਲਾਈ।
ਰਸ ਮਲਾਈ ਇਹ ਨਹੀਂ ਵਧੀਆ।
ਕਿਹੜੀ ਵਧੀਆ ਵੇ? ਹੈਂ? ਸ਼ਾਪਿੰਗ ਹੋ ਗਈ ਹੈ, ਸ਼ਾਪਿੰਗ ਟੂਰ ਦੀ। ਲੈ ਵੀ ਹੁਣ ਘਰੇ ਚੱਲਦੇ ਆ। ਇੱਧਰ ਦੇਖ ਤਾਂ ਕਿੱਦਾਂ ਲੰਮ ਪਾਈ ਆ ਫੜ ਕੇ। ਸਾਡੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ।
ਕੀ?
ਇਹ ਰਬੜੀ ਵਧੀਆ ਨਹੀਂ।
ਫੇਰ ਕਿਹੜੀ ਵਧੀਆ?
ਉਹ ਵਧੀਆ।
ਉਹ ਵਧੀਆ ਸੀ।
ਇਹਦੇ ਵਿੱਚ ਗਿੱਧੀ ਡਿੱਗੀ ਜੇ ਰੱਖਣਾ ਉਹ ਨਹੀਂ।
ਲਓ ਜੀ, ਇੱਕ ਵਾਰ ਫੇਰ ਹਾਜ਼ਰ ਹਾਂ ਨਵੇਂ ਬਲੌਗ ਦੇ ਵਿੱਚ, ਨਵਾਂ ਟੂਰ। ਤੇ ਟੂਰ ਦੀ ਸ਼ਾਪਿੰਗ ਹੋ ਗਈ ਆ ਹੁਣ। ਆ ਵੀ ਦੇਖ ਸਾਡੇ ਬੰਦੇ ਫਿਰ ਸਮਾਨ ਸ਼ਿਫਟ ਕਰ ਰਹੇ ਆ ਡਿੱਗੀ ਤੋਂ। ਮਾਈਕ ਤੇ ਇਹਦੇ ਤੋਂ ਆਵਾਜ਼ ਸੁਣੀ ਜਾਂਦੀ। ਲਓ ਵੀ ਬੰਦਿਆਂ ਨੇ ਤਿਆਰੀ ਸ਼ੁਰੂ ਕਰਤੀ ਆ, ਤਾਂ ਤੜਕੇ ਲੱਗਣ ਲੱਗ ਗਏ ਆ। ਅਰਮਾਨ, ਕਾਹਦਾ ਤੜਕਾ ਲੱਗਦਾ ਪਿਆ ਇਹ?
ਇਹ ਪਿਆਜ਼, ਟਮਾਟਰ,
ਮਿਹਨਤ ਤਾਂ ਮੇਰੀ ਆ ਸਾਰੀ।
ਮਿਹਨਤ ਹਲਵਾਈ ਤਾਂ ਇੱਧਰ ਬਿੰਜੀ ਬੇਕਰਸ।
ਬਿੰਜੀ ਬੇਕਰੀ ਹਾਊਸ।
ਬਿੰਜੀ ਬੇਕਰੀ ਹਾਊਸ ਤਾਂ ਇੱਧਰ ਆ। ਆਹ ਦੇਖ, ਪਿਆਜ਼ ਮਸਾਲਾ ਭਰ ਕੇ ਪੂਰਾ। ਉਹ ਕਸਟਰਡ ਵਾਲਾ ਮਾਮਾ ਇਹ।
ਆਹ ਪਾਉਣੀ ਆ।
ਦੇਗੀ ਮਿਰਚ ਜਾਊ, ਦੇਗੀ ਮਿਰਚ ਹੁਣ। ਕਿਉਂ ਅਰਮਾਨ? ਹਲਵਾਈ?
ਦੇਖੀ ਤੂੰ ਮਸਾਲਾ ਬਣਦਾ ਸਵੇਰ।
ਦੋ ਹਲਵਾਈ ਲੱਗੇ ਆ ਜ਼ਬਰਦਸਤ। ਦੋ ਹਲਵਾਈ।
ਦੇ ਹਲਵਾਈ ਮਸ਼ਹੂਰ ਆ।
ਆਹ ਫਗਵਾੜੇ 'ਚ ਆਪਣੇ ਭਾਜੀ ਬਹੁਤ ਮਸ਼ਹੂਰ ਆ ਬਿੰਜੀ ਬੇਕਰੀ ਤੋਂ। ਲੈ ਵੀ ਤਿਆਰੀ ਖਿੱਚਤੀ ਆ ਹੁਣ ਵੀ ਬੰਦਿਆਂ ਨੇ ਆਪਣੇ ਨੂੰ। ਆ ਹੋ ਗਏ, ਐਨਕਾਂ ਊਨਕਾਂ ਲਾ ਕੇ ਰੈਡੀ ਸ਼ੈਡੀ। ਦਰਸ਼ਕਾਂ ਨੂੰ ਕਹੋ, ਕਹਿਣਾ ਚਾਹੋਗੇ ਸਾਡੇ ਕੁਝ ਦਰਸ਼ਕਾਂ ਨੂੰ?
ਹਾਂ, ਹਾਂ, ਹਾਂ।
ਕੀ, ਕੀ, ਕੀ? ਏਦਾਂ ਹੀ ਪੈਣੀ ਇਹ, ਏਦਾਂ ਹੀ, ਮੈਂ ਤੈਨੂੰ ਸੱਚੀ ਦੱਸਦਾ।
ਇਸ਼ਾਰੇ ਇੰਨੇ ਹੀ ਬੜੇ ਆ।
ਏਦਾਂ ਹੀ ਪੈਣੀ ਆ ਇਹ। ਹਾਂ।
ਚਾਬੀ ਗਵਾ ਗਈ ਗੱਡੀ ਦੀ।
ਉਹ ਕੋਈ ਨਹੀਂ, ਕੋਈ ਨਹੀਂ, ਲੱਭ ਜਾਣੀ, ਲੱਭ ਜਾਣੀ ਗੱਡੀ। ਵੀ ਮਿਲਦੇ ਆਪਾਂ ਅੱਗੇ, ਅੱਗੇ ਮਿਲਦੇ ਆ। ਬੰਦੇ ਆਪਣੇ ਤਿਆਰ ਹੋ ਰਹੇ ਆ ਜੇ ਹੋਰ। ਹੈਲੋ ਕਰ ਦੋ ਸਾਡੇ ਦਰਸ਼ਕਾਂ ਨੂੰ, ਹੈਲੋ ਕਰਦੀ ਆ ਆਪਣੇ। ਹੁਣ ਅੱਗੇ ਅੱਗੇ ਮਿਲਦੇ ਅੱਗੇ ਟੂਰ 'ਚ।
ਮੈਂ ਤੈਨੂੰ ਕਿਹਾ।
ਲਓ ਜੀ, ਬੰਦਿਆਂ ਨੇ ਖਿੱਚ ਲਈ ਗੱਡੀ ਆਪਣੇ। ਲੈ ਵੀ ਹੁਣ ਸੜਕ ਤੇ ਪੈ ਗਈ ਆ ਗੱਡੀ। ਹੁਣ ਕਹਿੰਦੇ ਡਰਿੰਕਲ ਡਰਾਈਵਰ ਆ, ਬਿੰਜੀ ਡਰਾਈਵਰ ਕਹਿੰਦੇ ਆ ਇਹਨੂੰ। ਕਿਉਂ, ਕੀ ਕਹਿੰਦੇ ਆ?
ਬਿੰਜੀ, ਬਿੰਜੀ।
ਬਿੰਜੀ ਡਰਾਈਵਰ ਕਹਿੰਦੇ ਆ। ਨਾਲ ਟਾਂਡੇ ਵਾਲਾ ਵੀ ਗੱਭਰੂ ਹੈਗਾ ਵਾ, ਧਿਆਨ ਉਹ ਰੱਖਣਾ ਪੈਂਦਾ ਇਹਦਾ।
ਟਾਂਡੇ ਵਾਲੇ ਦਾ ਧਿਆਨ ਰੱਖਣਾ ਪੂਰਾ।
ਤੈਰ ਲੈਂਦਾ ਇਹ।
ਟਾਂਡੇ ਵਾਲਾ ਤੈਰ ਲੈਂਦਾ ਇਹ, ਛਾਲਾਂ ਮਾਰ ਦਿੰਦਾ ਇਹ ਪਾਣੀ 'ਚ ਸਿੱਧੀਆਂ ਹੀ।
ਐ ਵੀ ਲੰਗਰ ਪਾਣੀ ਛਕ ਕੇ ਹੁਣ ਡਰਾਈਵਰ ਸਾਹਿਬ ਰੈਡੀ ਹੋ ਗਏ ਆ। ਕਿਉਂ ਡਰਾਈਵਰ ਸਾਹਿਬ, ਰੈਡੀ ਆ ਹੁਣ?
ਹੋਰ ਰੈਡੀ ਰੈਡੀ ਰੈਡੀ।
ਰੈਡੀ ਆ ਡਰਾਈਵਰ ਸਾਹਿਬ ਹੁਣ ਅੱਗੇ ਜਾਣ ਲਈ।
ਹੁਣ ਆਪਾਂ ਸਿੱਧਾ ਰੁਕਣਾ ਆ।
ਕਿੱਥੇ ਰੁਕਣਾ ਆਪਾਂ ਹੁਣ?
ਮਨਾਲੀ ਤੋਂ ਅੱਗੇ।
ਮਨਾਲੀ ਤੋਂ ਅੱਗੇ ਰੁਕਣਾ ਹੁਣ ਆਪਾਂ, ਜਿਹੜਾ ਕਿ ਮੇਨ ਡੈਸਟੀਨੇਸ਼ਨ ਆ।
ਕਿਹੜਾ ਸੀ ਉਹ ਯਾਰ ਆਪਣਾ ਉਹ ਸਮੁੰਦਰੀ ਬਾਗ ਕਿਹੜਾ ਸੀ ਉਹ?
ਉਹ ਤਾਂ ਲੰਘ ਗਏ ਆਪਾਂ।
ਨਹੀਂ, ਚਲੋ ਫੇਰ ਚੱਲੀਏ।
ਉਹ ਇੱਕ ਬੰਦਾ ਸਾਡਾ ਡੈੱਡ ਪਿਆ ਇੱਧਰ।
ਮਣੀ ਨੂੰ ਕਿਹਾ ਤੋਰ ਯਾਰ, ਉਹ ਗੱਡੀ ਨਹੀਂ ਕੱਢਦਾ ਪਿਆ।
ਉਹ ਬੋਲ ਕੁਛ ਕਰ, ਚੂੰ ਚੈਂ ਚੂੰ।
ਬਿਮਾਰ ਆ ਮੈਂ।
ਬਿਮਾਰ ਆ ਤੂੰ? ਆ ਸਾਡਾ ਮਰੀਜ਼ ਆ ਇੱਕ, ਬਿਮਾਰ ਹੋ ਗਿਆ ਇਹ।
ਟਾਂਡੇ ਵਾਲਾ, ਟਾਂਡੇ ਵਾਲਾ, ਟਾਂਡੇ ਵਾਲਾ ਬਿਮਾਰ ਹੋ ਗਿਆ।
ਟਾਂਡੇ ਵਾਲਾ ਆਇਆ, ਬਿਮਾਰ ਹੋ ਗਿਆ ਇਹ।
ਇਹ ਵੀ ਪਾਉਣਾ ਵਿੱਚ ਆਪਾਂ ਨਾਲ।
ਲਓ ਵੀ ਰਾਤ ਦੇ ਵੱਜ ਗਏ ਆ 11 ਵੱਜ ਗਏ ਮੈਨੂੰ ਲੱਗਦਾ। ਆਪਾਂ ਹੁਣ ਆਪਣੀ ਜਗ੍ਹਾ ਤੇ ਪਹੁੰਚ ਗਏ ਜਿੱਥੇ ਪਹੁੰਚਣਾ ਸੀ। ਫਿਲਹਾਲ ਤਾਂ ਬਹੁਤ ਹਨੇਰਾ ਆ ਇੱਥੇ, ਤੁਸੀਂ ਦੇਖ ਸਕਦੇ ਆ ਅੱਗੇ ਪਿੱਛੇ ਵਿਊ। ਸਵੇਰ ਨੂੰ ਦਿਖਾਵਾਂਗੇ ਤੁਹਾਨੂੰ। ਅੱਜ ਤਾਂ ਸਾਰਾ ਦਿਨ ਇੱਦਾਂ ਹੀ ਲੰਘ ਲੁੰਘ ਗਿਆ, ਲਾਈਕ ਇੱਕ ਜਗ੍ਹਾ ਦੂਜੀ ਜਗ੍ਹਾ, ਦੂਜੀ ਜਗ੍ਹਾ ਤੀਜੀ ਜਗ੍ਹਾ, ਇੱਦਾਂ ਕਾਫੀ ਟਾਈਮ ਲੱਗ ਗਿਆ। ਅਸੀਂ ਕਾਫੀ ਲੇਟ ਤੁਰੇ ਸੀ ਉੱਦਾਂ ਵੀ ਵੈਸੇ ਵੀ ਘਰੋਂ। ਸੋ ਹੁਣ ਆਪਾਂ ਸਵੇਰ ਦੀ ਵੇਟ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਸਵੇਰ ਦੇ ਵਿਊ। ਫਿਲਹਾਲ ਆਪਾਂ ਹੋਮ ਸਟੇ ਲਿਆ। ਆਪਾਂ ਫਿਲਹਾਲ ਇਸ ਵੇਲੇ ਹੈਗੇ ਹਾਂ ਸਿਸੂ ਦੇ ਵਿੱਚ, ਜਿਹੜਾ ਕਿ ਮਨਾਲੀ ਦੇ ਕੋਲ ਪੈਂਦਾ। ਮਨਾਲੀ ਤੋਂ ਇਹ ਵਿਲੇਜ ਆ ਇੱਕ, ਸਿਸੂ ਵਿਲੇਜ ਆ ਇੱਕ, ਕਾਫੀ ਵਧੀਆ ਹਿਲ ਸਟੇਸ਼ਨ ਹੈ ਇਹ। ਤੇ ਤੋਂ ਇਹ ਪੈਂਦਾ ਹੈਗਾ Lahual and Spiti valley ਦੇ ਵਿੱਚ ਪੈਂਦਾ ਵਾ। ਤੇ ਕੋਈ ਫਿਲਹਾਲ ਹੁਣ ਮੈਂ ਤੁਹਾਨੂੰ ਕੁਛ ਦਿਖਾ ਵੀ ਨਹੀਂ ਸਕਦਾ, ਤੇ ਕੋਈ ਨਹੀਂ, ਆਪਾਂ ਸਵੇਰ ਦੀ ਵੇਟ ਕਰਦੇ ਤੇ ਦਿਖਾਉਂਦੇ ਤੁਹਾਨੂੰ view.
A few moments later, 2,000 years later.
ਲੈ ਵੀ ਮਿੱਤਰੋ, ਕਹਿੰਦੇ ਸਵੇਰੇ ਸ਼ੁਰੂਆਤ ਕਰਤੀ ਸਵੇਰ ਦੀ ਜੋਸਫ ਭਾਈ ਨੇ ਚਾਹ ਨਾਲ। ਕਿਉਂ ਭਾਈ, ਕਰਤੀ ਸ਼ੁਰੂਆਤ?
ਕਰਤੀ ਕਰ।
ਹੈਂ, ਕੀ ਕੀ ਪਾਇਆ ਇਹ ਚ?
ਇਹ ਨੀ ਮੈਂ ਦੱਸਣਾ।
ਇਹ ਸੀਕ੍ਰੇਟ ਰੈਸਪੀ ਹੈ, ਇਹ ਨਹੀਂ ਦੱਸਣਾ ਭਾਜੀ ਕਹਿੰਦੇ ਮੈਂ। ਵਿਊ ਨਾਲ ਸਵੇਰ ਦਾ ਵਿਊ 5:30 ਵਜੇ ਦਾ। ਆਹ ਡਿੱਗਦਾ ਝਰਨਾ। ਬੰਦੇ ਬਾਕੀ ਤਿਆਰ ਹੁੰਦੇ ਅੰਦਰ, ਬੁਰਸ਼ ਬੁਰਸ਼ ਕਰਦੇ ਆ, ਚੱਲਦਾ ਕੰਮ ਪ੍ਰੋਗਰਾਮ। ਬਾਕੀ ਆਪਾਂ ਦਿਖਾਉਂਦੇ ਤੁਹਾਨੂੰ ਚਾਹ ਪੀਣ ਤੋਂ ਬਾਅਦ ਕਰਦੇ ਕਿਹੜੇ ਬੰਦੇ। ਭਾਈ ਕੀ ਬਣ ਰਿਹਾ ਭਾਜੀ?
ਖੋਲਿਆ ਹੁੰਦਾ ਕਹਿਣ ਪੀ ਲਿਆ ਕਰ ਪੂਰਾ।
ਮੈਗੀ, ਮੈਗੀ ਕਮਰੇ 'ਚ ਜੀ। ਲੈ ਲੈ
ਚੱਲ ਚਿੱਟਾ ਕੁੱਕਰ ਪਨੀਰ,
ਆ ਡੱਬਾ
ਵੀ ਰੈਂਕਲ ਹੁਣੀ ਬਹਿ ਗਏ ਆ ਗੱਦੀ ਤੇ, ਬਹਿ ਗਏ ਗੱਦੀ ਥੱਲੇ ਸੁੱਟ ਕੇ।
ਪਨੀਰ।
ਸ਼ਾਮ ਨੂੰ ਬਣੂਗਾ ਪਨੀਰ,
ਉਹ ਮਸਾਲਾ ਕੱਢੀ ਉੱਥੋਂ, ਮਸਾਲੇ ਦੀ ਡੱਬੀ ਇੱਕ ਮਾੜੀ।
ਚਿੱਲੀ ਪਨੀਰ
ਕਿੰਨਾ ਦੋ ਨੰਬਰ ਮਸਾਲਾ
ਪਾਏ ਮਸਾਲਾ ਪਾਇਆ ਵਿੱਚ ਹੀ ਹੋਣਾ
ਹਾਂ,
ਲੈ।
ਮਸਾਲਾ।
ਹੋਰ ਪਾ ਦੇ ਮਾੜਾ ਜਿਹਾ।
ਮੈਗੀ, ਮੈਗੀ,
ਨਹੀਂ ਨਹੀਂ, ਬਹੁਤ
ਮੈਗੀ, ਮੈਗੀ।
ਮੈਗੀ ਕਮਰੇ 'ਚ ਹੀ ਚੱਲ ਰਿਹਾ ਪ੍ਰੋਗਰਾਮ, ਕਮਰੇ 'ਚ ਹੀ।
ਨਾ ਨਾ, ਉਹ ਬਸ ਪਲਟੋ ਕਰਦੇ ਬਣ ਜਾਣਾ ਬਸ 2 ਮਿੰਟ ਉਹਨੂੰ ਬੰਦ।
ਬਾਹਰ ਪੈ ਰਿਹਾ ਮੀਂਹ, ਮੀਂਹ ਪੈਂਦਾ ਬਾਹਰ, ਤਾਂ ਕਰੇ ਬੰਦੇ ਹੁਣ ਅੰਦਰ ਹੀ ਲਾ ਕੇ ਬਹਿ ਗਏ ਆ।
ਤੂੰ ਆ ਬਹੁਤ ਜ਼ਿਆਦਾ ਕਰ ਭਾਈ, ਇਹ ਤਾਂ ਬਹੁਤ ਗਰਮ ਹੋ ਗਿਆ।
ਯਾਰ ਇੱਕ ਆਪਾਂ ਢੱਕਣ ਨਹੀਂ ਲਿਆਂਦਾ।
ਓਏ ਹੱਥ ਹੀ ਕਰਦਾ।
ਇਹ ਤਾਂ ਪੂਰਾ ਹੀਟ ਨੂੰ
ਥੱਲੇ ਹੀਟਰ ਚੱਲ, ਇੱਥੇ ਰੋਟੀ ਬਣਾਉਣੀ, ਇੱਥੇ ਹੀ
ਹੈਲੋ ਯਾਰ, ਹੈਲੋ।
ਹੈ।
ਕਮਰਾ ਠੰਡਾ। ਆਪਣੇ ਨਹੀਂ ਥੱਲੇ ਵਾਲੀ ਭੱਠੀ ਪਰਲੋਂ ਕਈਆਂ ਦੀ ਕ੍ਰੋਸਿੰਗ ਲਾਈ ਹੋਈ ਆ।
ਆਹ ਚਿਮਨੀ ਲੱਗੀ ਆ।
ਅੰਕਲ, ਪਿਆਜ਼ ਵੀ ਨਹੀਂ ਪਾਉਣੇ ਇਹ 'ਚ? ਪਿਆਜ਼ ਨਹੀਂ ਪਾਉਣੇ?
ਪਿਆਜ਼ ਨਹੀਂ, ਮਟਰ ਪਾਏ, ਮਟਰ।
ਹੋਰ? ਹੋਰ?
ਆ ਗਾਜਰ ਪਾਈ ਆ, ਮਟਰ, ਗਾਜਰ।
ਅੱਛਾ।
ਸ਼ਲਗਮ ਮੈਂ ਲੈਣ ਗਿਆ ਸੀ, ਸਾਲੇ ਮਿਲੇ ਨਹੀਂ ਬਾਹਰੋਂ, ਦਿਸੇ ਨਹੀਂ ਕਿਤੇ ਘਾਟੀਆਂ ਦੇ।
ਅੱਛਾ ਅੱਛਾ, ਸ਼ਲਗਮ ਨਹੀਂ ਪਾਏ ਨਾ।
ਪਹਾੜੀ ਬੂਟੀ ਵੀ ਪਾਈ ਹੈ ਨਾ ਵਿੱਚ।
ਪਹਾੜੀ ਬੂਟੀ, ਮਸਾਲਾ।
ਦੇਸੀ ਦੇਸੀ ਭਸਮਾਂ ਪਾਈਆਂ।
ਮੇਥੀ, ਕਸੂਰੀ ਮੇਥੀ।
ਅੱਛਾ, ਹੋਰ?
ਲੌਂਗ ਕਿੱਥੇ ਆ? ਲੌਂਗ, ਲੌਂਗ ਸੁੱਟ ਦੇ ਵਿੱਚ। ਆਹੋ, ਸੁੱਟ ਦੇ ਲੌਂਗ ਯਾਰ। ਮਿੱਠੂ ਕਿੱਥੇ ਆ?
ਲੌਂਗ ਉੱਧਰ ਪਏ ਆ।
ਯਾਰ ਲਿਆ ਯਾਰ, ਸੁੱਟ ਦੇ।
ਇੱਕ ਪੈਕਟ ਹੋਰ ਪਾਣੀ ਹੈਗਾ।
ਦਾ ਟੇਸਟ ਆ ਕਿੱਦਾਂ, ਵਧੀਆ ਬਣੀ?
ਸਹੀ ਆ, ਕੱਚੀ ਆ ਥੋੜੀ।
ਕੱਚੀ ਆ ਜੇ? ਕੱਚੀ ਆ।
ਨਹੀਂ, ਪਾਣੀ ਜ਼ਿਆਦਾ ਆ, ਦੇਖੋ ਇੰਨਾ ਤਾਂ ਪਾਣੀ ਇਹਨੂੰ ਰਜਾਉਣਾ ਆ ਹਲੇ, ਜਿਹੜਾ ਸੁੱਕੀ ਕਰਨੀ, ਸਗੋਂ ਪਾਣੀ ਤਾਂ ਜ਼ਿਆਦਾ ਹੋਇਆ ਆ।
ਅੱਛਾ। ਲਓ ਜੀ, ਸਵੇਰ ਦੀ ਮੈਗੀ ਤੇ ਬ੍ਰੇਕਫਾਸਟ ਕਰਕੇ ਤੇ ਹੁਣ ਇੱਕ ਛੋਟੀ ਜਿਹੀ ਪੇਸ਼ਕਸ਼ ਸਾਡੇ ਭਰਾ ਅਰਮਾਨ ਵਾਸਤੇ, ਤੇ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ।
ਉਸੇ ਗੱਲ ਤੇ ਆ ਗਏ, ਡਾਰਕ ਸਰਕਲ ਗੱਲ ਤੇ ਆ ਗਏ। ਵੇਖਿਆ ਨਾ ਜੋ ਸੋਚਣ ਲੱਗ ਪਏ, ਅੱਜ ਭੁਲਾ ਕੇ ਕੱਲ੍ਹ ਤੇ ਆ ਗਏ। ਸਭ ਕੁਝ ਸਮਝ ਲਈ ਤੂੰ, ਮੈਂ ਬੋਲ ਕੇ ਨਹੀਂ ਕਹਿਣਾ, ਪਰ ਚੁੱਪ ਵੀ ਕਿਉਂ ਰਹਿਣਾ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੈਂ ਪਰ ਤੇਰੇ ਨਾਲ ਵੀ ਨਹੀਂ ਰਹਿਣਾ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੈਂ ਪਰ ਤੇਰੇ ਨਾਲ ਵੀ ਨਹੀਂ ਰਹਿਣਾ। ਆਹਾ ਆਹਾ।
ਲਓ ਜੀ, ਤੇ ਅੱਜ ਹੈਗਾ ਦਿਨ ਪਹਿਲਾ ਆਪਣਾ ਸਿਸੂ ਦੇ ਵਿੱਚ, ਤੇ ਸਿਸੂ ਦੇ ਵਿੱਚ ਆਪਾਂ ਕੀ ਕੀ ਕਰਾਂਗੇ ਉਹ ਤੁਸੀਂ ਅੱਗੇ ਵੀਡੀਓ 'ਚ ਦੇਖੋਗੇ। ਤੇ ਇਹ ਜੋ ਤੁਸੀਂ ਚੀਜ਼ ਦੇਖ ਰਹੇ ਆ ਆਪਣੀ ਸਕਰੀਨ ਦੇ ਉੱਪਰ, ਇਹ ਹੈਗੀ ਹੈ ਐਂਟਰੈਂਸ ਸਿਸੂ ਦੀ। ਸਿਸੂ ਇੱਕ ਪਿੰਡ ਆ ਤੇ ਪਿੰਡ ਦੇ ਉੱਪਰ ਜਿੱਦਾਂ ਗੇਟ ਹੁੰਦੇ ਆ, Lahual and Spiti valley ਦੇ ਵਿੱਚ ਪੈਂਦਾ, ਤੇ ਉੱਥੇ ਦੀ ਜਿਹੜੀ ਲੈਂਗੁਏਜ ਆ ਤਿੱਬਤੀਅਨ ਲਾਈਕ, ਉਸ ਦੇ ਵਿੱਚ ਇਹਨੂੰ ਲਿਖਿਆ ਗਿਆ ਵਾ।
ਗੈਸ ਘੱਟ ਆ, ਤੇਜ਼ ਤੇਜ਼
ਇਹਦੇ ਵਿੱਚ ਪਾ ਦਿਓ ਜਿੰਨਾ ਆਪਾਂ ਖਲਾਰਾ ਪਾਇਆ, ਉਹ ਡੱਬਾ ਰਹਿਣ ਦੇ ਸਟੋਵ ਵਾਲਾ, ਬਾਕੀ ਚੱਕ ਲਓ ਬੋਤਲਾਂ ਬੋਤਲਾਂ ਜਿਹੜੀਆਂ।
ਤੇਜ਼ ਤੇਜ਼ ਆ, ਤੇਜ਼ ਕਰੋ ਇਹਨੂੰ ਥੋੜਾ ਜਿਹਾ।
ਆਹ ਜਿਹੜਾ ਤੁਸੀਂ ਦ੍ਰਿਸ਼ ਦੇਖ ਰਹੇ ਆ ਸਕਰੀਨ ਦੇ ਵਿੱਚ, ਇਹ ਇੱਕ ਪਾਰਕ ਆ ਸਿਸੂ ਦੇ ਵਿੱਚ, ਤੇ ਜਿਹਨੂੰ ਕਿ ਆਪਾਂ ਹਿਡਨ ਜੈਮ ਕਹਿ ਸਕਦੇ ਹਾਂ ਇੱਕ, ਕਿ ਕੁਦਰਤ ਦਾ ਕਰਿਸ਼ਮਾ ਜਿਹੜਾ ਕਿ ਲੁਕਿਆ ਹੋਇਆ ਵਾ ਇੱਕ ਅਲੱਗ ਹੀ ਖੂੰਜੇ ਦੇ ਵਿੱਚ। ਤੇ ਬਹੁਤ ਜ਼ਿਆਦਾ ਟੂਰਿਜ਼ਮ ਇੱਥੇ ਆਉਂਦਾ ਵਾ। ਇਹ ਮਨਾਲੀ ਤੋਂ ਬਹੁਤੀ ਦੂਰ ਨਹੀਂ ਹੈ, ਬਹੁਤ ਘੱਟ ਦੂਰੀ 'ਤੇ ਹੀ ਆ, 10 ਕਿਲੋਮੀਟਰ ਵਾ ਬਸ। ਤੇ ਜੇ ਤੁਸੀਂ ਮਨਾਲੀ ਆਏ ਤਾਂ ਇੱਧਰ ਜ਼ਰੂਰ ਆ ਕੇ ਦੇਖੋ, ਇਹ ਮਨਾਲੀ ਤੋਂ ਬਿਲਕੁਲ ਉਲਟ ਵਾ। ਤੇ ਆਹ ਵਾਟਰਫਾਲ ਇੱਕ ਬਹੁਤ ਸ਼ਾਨਦਾਰ ਵਾਟਰਫਾਲ ਆ ਉੱਥੇ, ਜਿਹੜਾ ਕਿ ਦਿਨ ਰਾਤ ਚੱਲੀ ਜਾਂਦਾ ਵਾ, ਹਜ਼ਾਰਾਂ ਹੀ ਸਾਲ ਹੀ ਹੋ ਗਏ ਉੱਧਰ ਚੱਲਦੇ ਨੂੰ, ਪਰ ਅੱਖਾਂ ਨਾਲ ਦੇਖ ਕੇ ਜੋ ਦ੍ਰਿਸ਼ ਵਾ ਨਾ, ਉਹਦੀ ਗੱਲਬਾਤ ਅਲੱਗ ਹੈ। ਇੱਦਾਂ ਹੁਣ ਇੰਨੀ ਵਧੀਆ ਚੀਜ਼ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਤੇ ਇੱਧਰ ਦੂਜੇ ਪਾਸੇ ਆਪਣੇ ਬੰਦੇ ਲੱਗੇ ਵਾ, ਐਨ ਮੈਗੀ ਬਣਾਉਣ ਲੱਗੇ ਵਾ, ਸਮਾਨ ਆਪਣਾ ਨਾਲ ਚੱਕਿਆ ਵਾ ਤੇ ਬਸ ਵੀ ਸਫ਼ਰ ਦਾ ਆਨੰਦ ਲੈ ਰਹੇ ਆ।
ਨਾਲੇ ਬੋਲੀ ਪਾਤੀ ਇੱਕ ਰੈਕਲ ਇੱਕ ਵਾਰੀ ਹੋਰ।
ਛੱਲਾ ਹੋਵੇ, ਤੂੰ ਹੋਵੇ, ਮੈਂ ਹੋਵਾਂ, ਨਾਲ ਹੋਵੇ ਪਹਾੜ ਤੇ ਮਿੱਠੂ, ਆਪਾਂ ਪਰੇ ਨਹੀਂ ਛੱਡਣਾ ਇਹਨੂੰ, ਨਾਲ ਹੀ ਨਾਲ।
ਐਂਡ 'ਚ ਕੰਮ ਕਰਤਾ ਖਰਾਬ।
ਲਓ ਜੀ, ਦਿਨ ਹੈਗਾ ਅੱਜ ਪਹਿਲਾ ਤੇ ਪਹਿਲੇ ਦਿਨ ਹੀ ਆਪਾਂ ਜਿਹੜਾ ਇੱਕ ਡੈਸਟੀਨੇਸ਼ਨ ਆ ਉਹ ਪੂਰੀ ਤਰ੍ਹਾਂ ਨਾਲ ਕੰਪਲੀਟ ਕਰ ਲਈ ਆ ਤੇ ਹੁਣ ਅਸੀਂ ਜਾ ਰਹੇ ਹਾਂ ਆਪਣੀ ਅਗਲੀ ਡੈਸਟੀਨੇਸ਼ਨ ਤੇ। ਅਗਲੀ ਡੈਸਟੀਨੇਸ਼ਨ ਹੈਗੀ ਆ ਜਿਸਪਾ। ਜਿਸਪਾ ਅਸੀਂ ਰੁਕਾਂਗੇ ਇੱਕ ਰਾਤ, ਉੱਥੇ ਟੈਂਟ ਦੇ ਵਿੱਚ ਰੁਕਾਂਗੇ ਤੇ ਨੇਚਰ ਨੂੰ ਇੰਜੋਏ ਕਰਾਂਗੇ, ਨਾਲ ਆਪਾਂ ਕੈਂਪਿੰਗ ਵੀ ਜ਼ਰੂਰ ਕਰਾਂਗੇ, ਬੌਨਫਾਇਰ ਤੇ ਹੋਰ ਵੀ ਕਈ ਚੀਜ਼ਾਂ। ਤੁਸੀਂ ਅੱਗੇ ਵੀਡੀਓ 'ਚ ਬਣੇ ਰਹੋ ਸਾਡੇ ਨਾਲ ਤੇ ਰਾਸਤੇ ਦੇ ਵਿੱਚ ਕੁਝ ਵਿਊ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਆ ਕਿ ਜਿਹੜੇ ਬਹੁਤ ਹੀ ਸ਼ਾਨਦਾਰ ਵਿਊ ਜਿਹੜੇ ਨਾਲ ਨਾਲ ਜਾ ਰਹੇ ਆ ਸੜਕ ਤੇ। ਲਓ ਵੀ ਹੁਣ ਆਪਾਂ ਜਿਸਪਾ ਪਹੁੰਚ ਚੁੱਕੇ ਹਾਂ ਜਿਸਪਾ, ਤੇ ਵਿਊ ਤੁਹਾਨੂੰ ਦਿਖਾਉਂਦੇ ਆ ਆਪਾਂ। ਵਿਊ ਦੇਖੋ ਜੀ, ਚੈੱਕ ਕਰੋ ਕਿ ਕਿਆ ਗੱਲਬਾਤ ਹੈ।
ਕਿੱਦਾਂ ਲੱਗਾ ਜਗ੍ਹਾ?
ਵਧੀਆ ਵਧੀਆ।
ਹੈਂ?
ਥੱਕ ਹੋ ਗਿਆ, ਹੁਣ ਰੈਸਟ ਕਰੀਏ, ਕੈਂਪ ਲਈਏ।
ਥੱਕ ਹੋ ਗਿਆ ਨਾ? ਡੰਡ ਇੱਧਰ ਮਾਰੇ ਡੰਡ।
ਡੰਡ ਮਾਰੇ ਰੋਡ ਤੇ।
ਠੋਕ ਠੋਕ ਕੇ, ਠੋਕ ਠੋਕ ਕੇ ਮਾਰੇ ਪੂਰੇ ਡੰਡ।
ਅਸੀਂ ਭਾਈ ਜਿਮ ਵਾਲੇ ਆ।
ਜਿੰਮ ਵਾਲੇ ਆ।
ਹਾਂਜੀ।
ਡੋਲਾ ਦਿਖਾ, ਡੋਲਾ ਡੋਲਾ। ਢਿੱਡ ਢਿੱਡ ਖਿੱਚ ਅੰਦਰ ਨੂੰ, ਢਿੱਡ ਢਿੱਡ ਆ ਗਿਆ ਵਿੱਚ ਢਿੱਡ।
ਉਹ ਟਾਂਡੇ ਵਾਲਿਆ, ਬੰਦ ਕਰ ਢਿੱਡ ਅੰਦਰ ਖਿੱਚ, ਸਾਹ ਰੋਕ ਲਾ।
ਖਿੱਚ ਖਿੱਚ ਖਿੱਚ, ਸਾਹ ਰੋਕ ਲਾ, ਸਾਹ ਰੋਕ ਲਾ, ਖਿੱਚ ਲੈ, ਖਿੱਚ ਲੈ।
ਟੇਢੀ ਆਈ ਆ।
ਇਹ ਜੋ ਤੁਸੀਂ ਦੇਖ ਰਹੇ ਇਹ ਹੈਗਾ ਵਾ ਜਿਸਪਾ, ਅਤੇ ਜਿਸਪਾ ਦੇ ਵਿੱਚ ਕੋਈ ਪਰਮਾਨੈਂਟ ਮਤਲਬ ਕਿ ਪੱਕੇ ਘਰ ਨਹੀਂ ਹੈਗੇ। ਇੱਥੇ ਆਈਸ ਬਹੁਤ ਜ਼ਿਆਦਾ ਪੈਂਦੀ ਹੈ ਸਰਦੀਆਂ ਦੇ ਵਿੱਚ, 10-10 ਫੁੱਟ ਉੱਚੀ ਆਈਸ ਪੈ ਜਾਂਦੀ, ਬਰਫ਼ ਪੈ ਜਾਂਦੀ, ਇੱਥੇ ਰਹਿਣਾ ਔਖਾ ਹੋ ਜਾਂਦਾ। ਅਤੇ ਦੂਜੀ ਗੱਲ ਇਹ ਹੈ, ਇੱਥੇ ਆਕਸੀਜਨ ਲੈਵਲ ਬਹੁਤ ਘੱਟ ਵਾ, ਆਕਸੀਜਨ ਲੈਵਲ ਘੱਟ ਆ ਅਤੇ ਹਾਈਟ ਵੀ ਬਹੁਤ ਜ਼ਿਆਦਾ ਇਹਦੀ। I think 12,000 ਫੁੱਟ ਤਾਂ ਹੈਗੀ ਆ ਇਹਦੀ ਹਾਈਟ ਜਿਹੜੀ ਆ ਓਸ਼ਨ ਲੈਵਲ ਤੋਂ। ਸੋ ਇੰਨੀ ਜ਼ਿਆਦਾ ਹਾਈਟ ਦੇ ਉੱਪਰ ਰਹਿਣਾ ਬੰਦਿਆਂ ਲਈ ਔਖਾ ਆ। ਤਾਂ ਕਰਕੇ ਜਦੋਂ ਗਰਮੀਆਂ ਹੁੰਦੀਆਂ ਵਾ, ਜਦੋਂ ਸੀਜ਼ਨ ਚੱਲਦਾ ਆ, ਉਦੋਂ ਫਿਰ ਇੱਥੇ ਟੈਂਟ ਏਰੀਆ ਜਿਹੜੇ ਉਹ ਬਹੁਤ ਜ਼ਿਆਦਾ ਵਾ, ਕੈਂਪਿੰਗ ਸਾਈਡ ਏਰੀਆਜ਼ ਬਹੁਤ ਜ਼ਿਆਦਾ ਵਾ। ਸੋ ਜਿਹੜੇ ਕਿ ਟੂਰਿਸਟ ਜਾਂਦੇ ਆ, ਉਹ ਇੱਥੇ ਸਟੇਅ ਕਰਦੇ ਆ, ਜਿਨ੍ਹਾਂ ਨੇ ਅੱਗੇ ਜਾਣਾ ਜਾਂ ਆਪਣੇ ਲਦਾਖ ਜਾਣਾ ਆ, ਬਾਰਾਲਾਚਾ ਜਾਣਾ ਵਾ, ਸ਼ਿੰਕੂਲਾ ਪਾਸ ਜਾਣਾ। ਸੋ ਉਹ ਇੱਕ ਰਾਤ ਸਟੇਅ ਕਰਦੇ ਅਤੇ ਅੱਗੇ ਆਪਣੀ ਜਰਨੀ ਨੂੰ ਕੰਟੀਨਿਊ ਕਰਦੇ ਆ। ਸੋ ਇਹ ਜਿਹੜਾ ਟੈਂਟ ਹਾਊਸ ਆ ਕਾਫੀ ਵੱਡਾ ਸੀਗਾ ਅਤੇ ਇੱਕ ਬਜਟ ਦੇ ਵਿੱਚ ਕਹਿ ਸਕਦੇ ਜਿਹਨੂੰ ਕਿ ਫੈਸਿਲਿਟੀਜ਼ ਵੀ ਸਾਰੀਆਂ ਹੀ ਸੀਗੀਆਂ, ਬਿਜਲੀ ਦੀਆਂ ਵੀ ਸੀਗੀਆਂ। ਲਾਈਕ ਜੇ ਤੁਸੀਂ ਜੋ ਕੁਛ ਵੀ ਖਾਣਾ ਚਾਹੁੰਦੇ, ਇੱਥੇ ਇੱਕ ਕੈਫੇਟੇਰੀਆ ਵੀ ਸੀਗਾ। ਐਵਰੀਥਿੰਗ ਜੋ ਤੁਸੀਂ ਚਾਹੁੰਦੇ ਆ ਕਿ ਹਾਂ ਤੁਹਾਨੂੰ ਮਿਲੇ ਇੱਕ ਕੈਂਪ ਸਾਈਡ ਏਰੀਆ 'ਤੇ, ਉਹ ਤੁਹਾਨੂੰ ਮਿਲੂਗਾ ਹੀ ਮਿਲੂਗਾ। ਆਓ ਇੱਕ ਵਾਰ ਫੇਰ ਪੇਸ਼ ਹੁੰਨੇ ਆ ਆਪਾਂ ਇੱਕ ਅਨੋਖੀ ਚੀਜ਼ ਨਾਲ ਪਹਾੜਾਂ ਦੇ ਵਿੱਚ, ਜਿਹੜੇ ਕਿ ਪੰਜਾਬੀ ਮਸ਼ਹੂਰ ਵੀ ਹੈ ਤੇ ਜਿਹਨੂੰ ਕਿ ਅੰਜਾਮ ਦੇਣ ਜਾ ਰਹੇ ਆ ਰੈਂਕਲ ਸਿੰਘ ਤੇ ਦੇ ਵੀ ਰਹੇ ਆ। ਆਹ ਫਗਵਾੜੇ ਵਾਲੇ ਰੈਂਕਲ ਸਿੰਘ।
ਫਗਵਾੜੇ ਵਾਲੇ।
ਤੇ ਆਹ ਦੇਖੋ, ਹੁਣੀ ਤੁਹਾਨੂੰ ਦਿਖਾਉਂਦੇ ਆ ਵਾ, ਕੈਮਰਾ ਘੁਮਾ ਕੇ ਦੇਖੋ। ਆਹ ਚੈੱਕ ਕਰੋ ਗੱਭਰੂ ਦੀ ਟੌਰ, ਨਾਲ ਨਾਲ ਕਹਿੰਦੇ ਪਕੌੜਾ ਠੰਡ 'ਚ। ਕਿੰਨਾ ਡਿਗਰੀ ਤਾਪਮਾਨ ਆ ਹੋਊਗਾ? -1, -1 ਤਾਂ ਹੋਣਾ, 2 ਡਿਗਰੀ ਹੈਗਾ, ਮਾਈਨਸ ਜਾਊਗਾ ਰਾਤ ਨੂੰ।
2 ਡਿਗਰੀ ਆ।
ਕਹਿੰਦੇ ਗਰਮ ਗਰਮ ਪਕੌੜੇ ਠੰਡ ਦੇ ਵਿੱਚ, ਉਹ ਵੀ ਕੰਢਾ ਝੀਲ ਦਾ ਕਹਿੰਦੇ, ਨਾਲ ਪਹਾੜ ਬਰਫ਼ ਦੇ, ਪੂਰਾ ਸੀਨ ਪੂਰਾ ਬਣਿਆ ਪਿਆ।
मेरे को मैं जो आग लगा दो, 50,000 लेना सबसे, मेरे घर पहुंचा देना।
ਲਓ ਜੀ, ਖੂਬਸੂਰਤ ਸਵੇਰ ਦੇ ਨਾਲ ਸਵਾਗਤ ਕਰਦੇ ਹਾਂ ਆਪਣੇ ਦੂਜੇ ਦਿਨ ਦਾ। ਤੇ ਰਾਤ ਬਹੁਤ ਜ਼ਿਆਦਾ ਠੰਡ ਸੀ, ਟੈਂਟਾਂ ਦੇ ਵਿੱਚ ਠੰਡ ਬਹੁਤ ਜ਼ਿਆਦਾ ਲੱਗੀ ਕਿਉਂਕਿ ਮਾਈਨਸ 'ਚ ਟੈਂਪਰੇਚਰ ਚੱਲ ਜਾਂਦਾ ਰਾਤ ਨੂੰ। ਤੇ ਸਵੇਰੇ ਵਧੀਆ ਧੁੱਪ ਨਿਕਲੀ ਤੇ ਸਾਰੇ ਜਣੇ ਤਿਆਰ ਵਿਆਰ ਹੋ ਗਏ ਤੇ ਆਪਣਾ ਆਪਣਾ ਬ੍ਰੇਕਫਾਸਟ ਕਰ ਰਹੇ ਆ, ਕੋਈ ਕੁਛ ਖਾ ਰਿਹਾ ਤੇ ਕੋਈ ਕੁਛ। ਤੇ ਦੂਜੇ ਪਾਸੇ ਆਪਾਂ ਦੇਖ ਰਹੇ ਹਾਂ ਸਵੇਰ ਦਾ ਵਿਊ, ਇਹ ਹੈਗਾ ਵਾ 8 ਵਜੇ ਦਾ ਵਿਊ ਆ ਸਵੇਰ ਦੇ, ਤੇ ਕਾਫੀ ਜ਼ਬਰਦਸਤ ਵਿਊ ਆ। ਤੇ ਹਜੇ ਕੱਲ੍ਹ ਜਿਹੜਾ ਦੂਜਾ ਦੇਖਿਆ ਸੀ ਉਹ ਹਜੇ ਘੱਟ ਸੀਗਾ, ਬਟ ਦੂਸਰੇ ਦਿਨ ਸਵੇਰ ਦਾ ਜਿਹੜਾ ਵਿਊ ਆ ਉਹ ਕਾਫੀ ਡਿਫਰੈਂਟ ਵਾ। ਬ੍ਰੇਕਫਾਸਟ ਕਰਨ ਤੋਂ ਬਾਅਦ ਅਸੀਂ ਆਪਣਾ ਖਿੱਚਿਆ ਟ੍ਰਿਪ ਅੱਗੇ ਦਾ, ਤੇ ਅੱਗੇ ਦਾ ਟ੍ਰਿਪ ਸੀਗਾ ਸਾਡਾ ਬਾਰਾਲਾਚਾ ਦਾ। ਬਾਰਾਲਾਚਾ ਬਰਫ਼ ਸੀਗੀ, ਸਨੋ ਜਿਹੜੀ ਹੈ ਕਿ ਸਾਰਿਆਂ ਨੇ ਡਿਸਾਈਡ ਕੀਤਾ ਕਿ ਸਨੋ ਦੇਖਣੀ ਆ। ਸੋ ਅਸੀਂ ਸੋਚਿਆ ਕਿ ਅੱਗੇ ਚੱਲੀਏ ਸਨੋ ਦੇਖਣ, ਤੇ ਸਨੋ ਜਿਹੜੀ ਆ ਉਹ ਹੈਗੀ ਆ 15,000 ਫੁੱਟ 'ਤੇ। ਸੋ ਸਾਨੂੰ ਕਾਫੀ ਲੋਕਾਂ ਨੇ ਕਿਹਾ ਵੀ ਕਿ ਰਾਹ ਦੇ ਵਿੱਚ ਬਹੁਤ ਵਧੀਆ ਵਧੀਆ ਵਿਊ ਵੀ ਆਉਂਦੇ ਆ। ਸੋ ਅਸੀਂ ਕਿਹਾ ਉੱਥੇ ਵੀ ਕਿਉਂ ਨਾ ਰੁਕ ਕੇ ਜਾਈਏ। ਤੇ ਇੱਕ ਇਹ ਖੂਬਸੂਰਤ ਇੱਕ ਕੁਦਰਤ ਦਾ ਕਰਿਸ਼ਮਾ, ਇੱਕ ਇਹਨੂੰ ਦੀਪਕ ਤਾਲ ਕਹਿੰਦੇ ਆ, ਤੇ ਰਾਹ ਦੇ ਵਿੱਚ ਆਉਂਦੀ ਆ ਤੇ ਅੱਖਾਂ ਨਾਲ ਦੇਖਣ 'ਚ ਇੰਨੀ ਜ਼ਿਆਦਾ ਵਧੀਆ ਲੱਗਦੀ ਨਾ ਇਹ, ਇੰਨੀ ਕੁ ਜ਼ਿਆਦਾ ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਵੀ, ਬਟ ਇੰਨੀ ਮੈਂ ਪਹਿਲਾਂ ਵੀ ਦੱਸਿਆ ਕਿ ਇੰਨੀ ਜੋ ਜ਼ਬਰਦਸਤ ਚੀਜ਼ ਆ ਨਾ ਉਹ ਅੱਖਾਂ ਨਾਲ ਹੀ ਆ, ਇੱਦਾਂ ਨਹੀਂ ਦਿਖਦੀ ਹੈਗੀ, ਵੀਡੀਓ ਦੇ ਵਿੱਚ ਨਹੀਂ ਨਾ ਪਤਾ ਲੱਗਦਾ। ਉਹ ਇੱਕ ਦੂਰੋਂ ਝਰਨਾ ਡਿੱਗਦਾ ਬਰੀਕ ਜਿਹਾ, ਤੇ ਜਿਹੜਾ ਵੀ ਬਹੁਤ ਜ਼ਿਆਦਾ ਹੀ ਸ਼ਾਨਦਾਰ ਲੱਗਦਾ ਵਾ। ਤੇ ਕਾਫੀ ਉੱਥੇ ਥੋੜ੍ਹੇ ਟਾਈਮ ਫੋਟੋਆਂ ਖਿੱਚੀਆਂ ਤੇ ਅਸੀਂ ਤੁਰ ਪਏ ਆਪਣੀ ਅਗਲੀ ਡੈਸਟੀਨੇਸ਼ਨ ਬਾਰਾਲਾਚਾ ਵੱਲ।
ਲਓ ਜੀ, ਫਾਈਨਲੀ ਬੰਦੇ ਪਹੁੰਚ ਚੁੱਕੇ ਆ। ਫਾਈਨਲੀ ਤਾਂ ਨਹੀਂ ਕਹਿ ਸਕਦੇ ਜੀ, ਪਿਆ ਥੋੜ੍ਹਾ ਜਿਹਾ ਤੇ ਸਟੇ ਕੀਤੀ ਆ ਬੰਦਿਆਂ ਥੋੜ੍ਹੀ। ਵਿਊ ਪੂਰਾ ਜ਼ਬਰਦਸਤ ਆ। ਕੁਝ ਜ਼ਰੂਰੀ ਗੱਲਾਂ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜੇ ਤੁਸੀਂ ਬਾਰਾਲਾਚਾ ਜਾਂ ਕਿਸੇ ਵੀ ਹਾਈ ਐਲਟੀਟਿਊਡ 'ਤੇ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਆਪਣੀਆਂ ਦਵਾਈਆਂ ਆਪਣੇ ਕੋਲ ਰੱਖੋ। ਦੂਜੀ ਗੱਲ, ਆਪਣੇ ਕੋਲ ਹਮੇਸ਼ਾ ਇੱਕ ਸਟਰੋਂਗ ਗੱਡੀ ਰੱਖੋ। 4x4 ਹੀ ਗੱਡੀਆਂ ਚੱਲਦੀਆਂ ਇੱਥੇ, ਛੋਟੀ ਗੱਡੀ ਤਾਂ ਬਿਲਕੁਲ ਵੀ ਖਤਮ ਹੀ ਹੋ ਜਾਂਦੀ ਹੈ ਇੱਥੇ। ਛੋਟੀ ਗੱਡੀ ਦਾ ਇੰਨਾ ਕੰਮ ਹੈ ਨਹੀਂ ਗਾ ਇੱਥੇ, ਵਧੀਆ ਨਹੀਂ ਚੱਲਦੀ। ਬਾਰਾਲਾਚਾ ਤੋਂ ਬਾਅਦ ਵਾਪਸ ਆ ਕੇ ਅਸੀਂ ਅੱਜ ਸਟੇ ਕਰਾਂਗੇ ਇੱਕ ਰਾਤ ਮਨਾਲੀ ਦੇ ਵਿੱਚ ਅਤੇ ਰਾਹ ਦੇ ਵਿੱਚ ਅਸੀਂ ਹੁਣ ਵਾਪਸ ਜਾ ਰਹੇ ਹਾਂ ਅਤੇ ਇੱਕ ਰਾਤ ਤੀਜਾ ਦਿਨ ਜਿਹੜਾ ਕਿ ਉਹ ਸਾਡਾ ਹੋਊਗਾ ਮਨਾਲੀ ਦੇ ਵਿੱਚ। ਫਾਈਨਲੀ 2 ਘੰਟੇ ਦੀ ਡਰਾਈਵ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਮਨਾਲੀ ਅਤੇ ਮਨਾਲੀ ਅੱਜ ਆਪਾਂ ਇੱਕ ਰਾਤ ਸਟੇ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਕੋਈ ਵਧੀਆ ਜਿਹਾ ਜਗ੍ਹਾ ਮਿਲੇ ਜਿੱਥੇ ਕਿ ਆਪਾਂ ਰਾਤ ਗੁਜ਼ਾਰ ਸਕੀਏ। ਅਤੇ ਸਾਡੇ ਬੰਦੇ ਜਿਹੜੇ ਕਿ ਉਹ ਲੱਭ ਕੇ ਆਏ ਆ, ਉਹ ਦੇਖੋ ਜੀ ਜਗਾਰੇ ਲਾ ਰਹੇ ਆ ਬੰਦੇ ਆਪਣੇ, ਅਤੇ ਇਹ ਲੱਭ ਕੇ ਆਏ ਆ ਇੱਕ ਵਧੀਆ ਰੂਮ ਅਤੇ ਆਪਾਂ ਤੁਹਾਨੂੰ ਰੂਮ ਦੀ ਕੁਛ ਤਸਵੀਰਾਂ ਦਿਖਾਵਾਂਗੇ।
ਲਓ ਜੀ, ਅੱਜ ਹੈਗਾ ਦਿਨ ਚੌਥਾ ਤੇ ਚੌਥਾ ਦਿਨ ਹੈਗਾ ਵਾ ਮਨਾਲੀ ਦੇ ਵਿੱਚ ਤੇ ਬੰਦੇ ਸਾਡੇ ਲੱਗ ਗਏ ਪੱਗਾਂ ਬੰਨਣ ਠੋਕ ਠੋਕ ਕੇ ਪੂਰੀਆਂ। ਵੱਜ ਗਈ। ਕਿੰਨਵੀਂ ਵਾਰ ਬੰਨੀ ਹੈ ਇਹ? ਹੈਂ, ਕਿੰਨਵੀਂ ਵਾਰ ਬੰਨੀ ਹੈ?
ਦੂਜੀ ਵਾਰ।
ਦੂਜੀ ਵਾਰੀ ਬੰਨ ਲਈ ਵੇ ਤਿੱਖੀ ਨਿੱਕੂ ਵਾਲੀ ਪੂਰੀ ਸਟਾਈਲ ਹੈ।
ਉੱਧਰ ਸਾਡਾ ਅੱਜ ਦਾ ਪਲਾਨ ਸੀਗਾ ਕਿ ਅਸੀਂ ਅੱਜ ਵਾਪਸ ਪੰਜਾਬ ਜਾਵਾਂਗੇ, ਬਟ ਸਡਨਲੀ ਅਸੀਂ ਜਦੋਂ ਵਾਪਸ ਜਾ ਰਹੇ ਸੀਗੇ ਤਾਂ ਅਚਾਨਕ ਹੀ ਪਲਾਨ ਬਣ ਗਿਆ ਕਸੌਲ ਦਾ। ਸੋ ਅਸੀਂ ਕਿਹਾ ਕਿ ਕਿਉਂ ਨਾ ਇੰਨੀ ਕੋਲ ਆਏ, ਕਸੌਲ ਵੀ ਲੱਗ ਗਈ ਆ। I think ਉੱਥੋਂ ਸਿਰਫ 20 ਕਿਲੋਮੀਟਰ ਹੀ ਸੀਗਾ ਅਤੇ ਅਸੀਂ ਫਿਰ ਕਸੌਲ ਚੱਲ ਗਏ ਅਤੇ ਨਾਲੇ ਫਿਰ ਅਸੀਂ ਉੱਥੇ ਗੁਰਦੁਆਰਾ ਸਾਹਿਬ ਗਏ, ਮਨੀਕਰਨ ਸਾਹਿਬ।
कमल जी भी ब्लॉग बना रहे हैं, काफ़ी अच्छा है। कमल जी, कैसा लग रहा है आपको कसौली आके?
बहुत बढ़िया लग रहा है, ठंडी ठंडी हवा है।
ये जो पहाड़ है मैं चढ़ा था।
कहाँ, कब चढ़े थे तुम?
ये इधर इधर वाला।
ये वाला, ये वाला? अच्छा, ये वाला।
वो मेरा दरख्त लगा है सबसे बड़ा।
अच्छा, वो ऊपर वाला।
हाँ, मैं लगा के गया था।
अच्छा, कितने साल पहले लगाया था ये?
प्लेन से आया था, प्लेन से।
प्लेन से? कहते बीबू फेंका था मुंह में फेंक कर।
प्लेन, हाँ।
हाँ, मुंह में थूका।
मुंह में नहीं।
<laughs> मुंह से थूका था, मुंह से थूका था।
मैं कोयल।
ਇਸੇ ਨਾਲ ਹੀ ਅੱਜ ਦਾ ਬਲੌਗ ਕਰਦੇ ਹਾਂ ਅਸੀਂ ਖਤਮ ਤੇ ਮਿਲਦੇ ਹਾਂ ਅੱਗੇ ਕਿਸੇ ਨਵੇਂ ਬਲੌਗ ਦੇ ਵਿੱਚ।